ਤੁਸੀਂ ਇਹਨੂੰ ਧਰਮ ਧਰਮ ਤੇ ਕਿਉਂ ਲੈ ਕੇ ਧਰਮ ਤੇ ਕਿਉਂ ਲੈ ਕੇ ਜਾਂਦੇ ਹੋ ਤੁਸੀਂ?
ਚੋਰ ਦੀ ਦਾੜੀ ਵਿੱਚ ਤਿਨਕਾ, ਉਹ ਵੀ ਹੁੰਦਾ।
Punjabi ਪੜ੍ਹ ਕੇ ਆਇਆ ਕਰੋ। ਬਾਜਵਾ ਸਾਹਿਬ, ਇੱਕ ਹੋਰ ਵੀ ਕਹਾਵਤ ਹੈ, ਇੱਕ ਹੋਰ ਵੀ ਕਹਾਵਤ ਹੈ ਵੀ ਚੋਰ ਦੀ ਦਾੜੀ 'ਚ ਤਿਣਕਾ ਹੁੰਦਾ, ਉਹ ਵੀ ਬਦਲਦੀ ਹੁਣ ਆ। ਫਿਰ ਇਹਦਾ ਮਤਲਬ ਤੁਸੀਂ ਫਿਰ ਮੇਰੀ ਦਾੜੀ ਦੀ ਗੱਲ ਕਰਦੇ ਹੋ। ਉੱਥੇ ਬਹਿ ਜਾਓ, ਬਹਿ ਜਾਓ ਆਰਾਮ ਨਾਲ, ਮੈਂ ਗੱਲ ਕਰ ਲਾਂ। ਬਹਾਨਾ ਭਾਲਦੇ ਬਾਹਰ ਜਾਣ ਦਾ। ਸਰ, ਬਾਹਰ ਨਾ ਜਾਣ ਦਿਓ ਇਹਨਾਂ ਨੂੰ।
ਫਿਰ ਅਬ
ਸਰ, ਬਾਹਰ ਨਾ ਜਾਣ ਦਿਓ, ਮੈਂ ਜਿੰਦਾ ਕੁੰਜੀ ਤੁਹਾਨੂੰ ਦਿੱਤਾ ਹੋਇਆ ਪਹਿਲਾਂ।
ਨਹੀਂ ਜੀ ਨਹੀਂ, ਤੁਸੀਂ ਨਹੀਂ, ਉਹਨਾਂ ਨੇ
ਮੈਨੂੰ ਪਤਾ ਹੈ, ਹੈਲੀਕਾਪਟਰ ਸਾਡਾ ਪੀਪੀਐਸਸੀ ਉਤਰਦਾ, ਗਰਾਊਂਡ ਹੈ ਨਾ ਉਹ ਚ, ਗਰਾਊਂਡ ਹੈ ਉਹ ਚ।
ਜੀ ਜੀ ਪਲੀਜ਼ ਬਾਜਵਾ ਜੀ, ਤੁਸੀਂ ਬੈਠੋ, Let him complete.
ਚਲੋ ਤੁਸੀਂ ਵਧੀਆ ਡਰਾਮੇ ਕਰ ਲੈਂਦੇ ਹੋਵੋਗੇ ਫਿਰ। ਬਾਜਵਾ ਸਾਹਿਬ, ਪੀਪੀਐਸ 'ਚ ਨਹੀਂ ਪੜਾਈਆਂ ਜਾਂਦੀਆਂ ਨਾ ਕਹਾਵਤਾਂ।
ਬੈਠੋ ਤੁਸੀਂ, ਬੈਠੋ
ਇੱਕ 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 ਇਹ ਵੀ ਕਹਾਵਤ ਹੈ, ਤੇਰੀ ਤੇਰੀ ਖਾਂਦੇ ਦੀ ਦਾੜੀ ਹਿਲਦੀ ਹੈ, ਇਹ ਵੀ ਕਹਾਵਤ ਹੈ।
ਬੈਠੋ ਬੈਠੋ ਬੈਠੋ, Let him complete.
ਇਹ ਵੀ ਇਹ ਵੀ ਕਹਾਵਤ ਹੈ ਕਿ ਤੇਰੀ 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 ਰੋਟੀ ਖਾਂਦੇ ਦੀ ਦਾੜੀ ਹਿਲਦੀ ਹੈ। ਉਹ ਦਾੜੀ ਨਾਲ ਸਰ, ਤੁਸੀਂ ਹਰ ਗੱਲ ਤੁਸੀਂ ਇਹਨੂੰ ਧਰਮ ਧਰਮ ਤੇ ਕਿਉਂ ਲੈ ਕੇ ਧਰਮ ਤੇ ਕਿਉਂ ਲੈ ਕੇ ਜਾਂਦੇ ਹੋ ਤੁਸੀਂ?
ਚੋਰ ਦੀ ਦਾੜੀ ਵਿੱਚ ਤਿਨਕਾ, ਉਹ ਵੀ ਹੁੰਦਾ।
Punjabi ਪੜ੍ਹ ਕੇ ਆਇਆ ਕਰੋ।
ਨੋ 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 ਨੋ, ਬੈਠੋ ਜੀ, ਬੈਠੋ ਬੈਠੋ।
ਬਿਠਾ ਲਓ ਯਾਰ, ਬਿਠਾ ਲਓ, ਬਿਠਾ ਲਓ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ ਤੇ ਆਪਾਂ ਅੱਗੇ ਸਦਨ ਦੀ ਕਾਰਵਾਈ ਚਲਾਈ।
ਅੱਛਾ ਅੱਛਾ ਇੱਕ ਇੱਕ ਹੈਲੋ ਹੈਲੋ ਹੈਲੋ
ਚਲੋ ਜੀ, ਮਾਣਯੋਗ ਮੁੱਖ ਮੰਤਰੀ ਸਾਹਿਬ,
ਬਾਜਵਾ ਸਾਹਿਬ, ਇੱਕ ਹੋਰ ਵੀ ਕਹਾਵਤ ਹੈ, ਇੱਕ ਹੋਰ ਵੀ ਕਹਾਵਤ ਹੈ ਵੀ ਚੋਰ ਦੀ ਦਾੜੀ 'ਚ ਤਿਣਕਾ ਹੁੰਦਾ, ਉਹ ਵੀ ਬਦਲਦੀ ਹੁਣ ਆ। ਫਿਰ ਇਹਦਾ ਮਤਲਬ ਤੁਸੀਂ ਫਿਰ ਮੇਰੀ ਦਾੜੀ ਦੀ ਗੱਲ ਕਰਦੇ ਹੋ। ਉੱਥੇ ਬਹਿ ਜਾਓ, ਬਹਿ ਜਾਓ ਆਰਾਮ ਨਾਲ, ਮੈਂ ਗੱਲ ਕਰ ਲਾਂ। ਮੈਂ ਦੱਸਦਾ ਮੈਂ ਦੱਸਦਾ ਮੈਂ ਤਿਣਕੇ ਦੱਸੂ, ਮੈਂ ਤਿਣਕੇ ਹੀ ਗਿਣਾਊ।
ਸੀਰੀਅਸ ਦੇਖੋ, ਆਪਾਂ ਨੂੰ ਤਿੰਨ ਕਰੋੜ Punjabi ਦੇਖ ਰਹੇ ਆ।
ਬੈਠੋ, ਬੈਠੋ ਤਾਂ ਸਹੀ ਨਾ, ਬੈਠੋ। ਇੱਥੇ ਖੜ ਕੇ ਜਵਾਬ ਨਾ ਦਿਓ, ਬੈਠੋ। ਮੈਨੂੰ ਪਤਾ ਤੁਸੀਂ ਬਹਾਨਾ ਤੁਸੀਂ ਬਹਾਨਾ ਭਾਲਦੇ ਹੋ ਬਾਹਰ ਜਾਣ ਦਾ, ਇਹ ਬਹਾਨਾ ਭਾਲਦੇ ਬਾਹਰ ਜਾਣ ਦਾ। ਸਰ, ਬਾਹਰ ਨਾ ਜਾਣ ਦਿਓ ਇਹਨਾਂ ਨੂੰ।
ਫਿਰ ਅਬ
ਸਰ, ਬਾਹਰ ਨਾ ਜਾਣ ਦਿਓ, ਮੈਂ ਜਿੰਦਾ ਕੁੰਜੀ ਤੁਹਾਨੂੰ ਦਿੱਤਾ ਹੋਇਆ ਪਹਿਲਾਂ। ਸਰ, ਮੈਂ ਉਹਨਾਂ ਨੂੰ ਕਹਿ ਰਿਹਾ।
ਦੇਖੋ, ਚਲੋ ਮੈਂ ਮੈਂ ਤੁਹਾਨੂੰ ਦੱਸਦਾ, ਉਹਨਾਂ ਨੇ ਉਹਨਾਂ ਨੇ ਇਹ ਨਹੀਂ ਕਿਹਾ ਵੀ ਬਾਹਰ ਨਹੀਂ, ਉਹ ਨਹੀਂ ਜੀ ਨਹੀਂ, ਤੁਸੀਂ ਨਹੀਂ, ਉਹਨਾਂ ਨੇ ਉਹਨਾਂ ਨੇ ਸੀਰੀਅਸ ਡਿਸਕਸ਼ਨ ਦੀ ਗੱਲ ਕੀਤੀ ਹੈ। ਆਪਾਂ ਕਿਰਪਾ ਕਰਕੇ ਬੈਠੀਏ, ਗੱਲ ਨੂੰ ਸੀਰੀਅਸ ਡਿਸਕਸ਼ਨ ਵੱਲ ਲੈ ਕੇ ਜਾਈਏ ਜੀ, ਲੈ ਕੇ ਚੱਲੋ ਨਾ। ਦੇਖੋ, ਨੋ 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 ਨੋ, ਕਿਸੇ ਨੇ।
ਹੈਲੀਕਾਪਟਰ ਸਾਡਾ ਪੀਪੀਐਸਸੀ ਉਤਰਦਾ, ਗਰਾਊਂਡ ਹੈ ਨਾ ਉਹ ਚ, ਗਰਾਊਂਡ ਹੈ ਉਹ ਚ, ਉੱਥੇ ਵੀ ਲਾਉਣੇ ਜੀ। ਸੰਗਰੂਰ ਵੀ ਉਤਰਦਾ ਜੀ, ਸੰਗਰੂਰ ਉਤਰਦਾ, ਮਾਨਸਾ ਉਤਰਦਾ, ਬਠਿੰਡੇ ਉਤਰਦਾ, ਤੁਸੀਂ ਜਿੱਥੇ ਨਹੀਂ ਵੀ ਗਏ ਉੱਥੇ ਵੀ ਉਤਰਦਾ। ਇੱਕ ਮੇਰੀ ਗੱਲ ਸੁਣੋ, ਅਸਲ 'ਚ ਨਾ, ਅਸਲ 'ਚ ਕੀ ਹੈ ਨਾ, ਅਸਲ 'ਚ ਅ- ਅਸਲ 'ਚ ਅਸਲ 'ਚ ਸਰ,
ਬਾਜਵਾ ਜੀ, ਬੈਠੋ ਤੁਸੀਂ, ਬੈਠੋ, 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 ਬੈਠੋ।
ਸਰ।
ਬੈਠੋ ਨਾ, let him complete, let him complete. ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ।
ਜੀ ਜੀ, ਚਲੋ ਚਲੋ, ਬੈਠੋ, ਚਲੋ ਬੈਠੋ ਬੈਠੋ, ਸ਼ਾਬਾਸ਼, ਬਹੁਤ ਵਧੀਆ।
ਜੀ। ਮੁੱਖ ਮੰਤਰੀ ਸਾਹਿਬ, ਤੁਸੀਂ ਕੰਟੀਨਿਊ ਕਰੋ ਜੀ। ਚੇਅਰ ਨੂੰ, ਚੇਅਰ ਦੀ ਇਜਾਜ਼ਤ ਤੋਂ ਬਿਨਾਂ ਜੋ ਵੀ ਕੁਝ ਬੋਲਿਆ ਗਿਆ, ਰਿਕਾਰਡ ਨਾ ਕੀਤਾ ਜਾਵੇ ਜੀ। ਜੀ, ਪਲੀਜ਼ ਬਾਜਵਾ ਜੀ, ਤੁਸੀਂ ਬੈਠੋ।
ਚਲੋ ਤੁਸੀਂ ਤੁਸੀਂ ਵਧੀਆ ਡਰਾਮੇ ਕਰ ਲੈਂਦੇ ਹੋਵੋਗੇ ਫਿਰ।
Let him complete. ਤੁਹਾਡੇ ਕੋਲ ਮਿਲ ਜੂਗਾ ਜੀ ਸਾਰਾ ਕੁਝ।
ਸੱਠ ਸਾਲ ਡਰਾਮਾ ਤੁਸੀਂ ਕੀਤਾ ਪਹਿਲਾਂ ਦੇਸ਼ 'ਚ।